ਭਾਜੀ, ਮੈਨੇਜਰ ਕੌਣ ਹੈ ਆਪਣਾ? ਮੈਨੇਜਰ ਨੂੰ ਬੁਲਾਈਏ, ਮੈਨੇਜਰ। ਗੱਲ ਨਹੀਂ ਕਰਨੀ ਬਿਲਕੁਲ ਨਹੀਂ। ਬਿਜ਼ੀ ਸੀਗੀ ਇਹ, ਮੈਨੂੰ ਤਾਂ ਜ਼ਿਆਦਾ ਮੈਨੂੰ ਲੱਗਦਾ। ਮੈਂ ਐਡਿਟ ਕਰ ਲੈਣੀ ਆ, ਕਰ ਖਤਮ। ਭਾਜੀ, ਕੁੱਕ ਜਿਹਨੇ ਬਣਾਇਆ ਸੀਗਾ ਕੌਣ, ਮੈਨੂੰ ਬੁਲਾਉਂਗੇ ਮਾੜਾ ਜਿਹਾ?
सर, वो दिल्ली में है।
ਨਹੀਂ, ਜਿਹਨੇ ਹੁਣ ਦਿੱਲੀਓਂ ਥੋੜ੍ਹਾ ਬਣ ਕੇ ਆਇਆ, ਜਿਹਨੇ ਹੁਣ ਕੀ ਬੁਲਾਇਆ ਯਾਰ, ਬੁਲਾਇਆ ਮਾੜਾ ਜਿਹਾ।
ਜਿਹਨੇ ਇੱਥੇ
ਸ਼ੈਫ ਜਿਹਨੇ, ਹਾਂ, ਹੁਣ ਬਣਾਇਆ ਆ, ਜਿਹਨੇ ਆਹ ਚੀਜ਼ਾਂ ਬਣਾਈਆਂ ਸੀ, ਇੱਕੋ ਕਿ ਦੋ ਤਿੰਨ ਆ?
दिल्ली से बन के आया ना सर।
ਹਾਂਜੀ।
जिसने बनाया है।
जी, मैं शेफ को बनाया।
हाँ, शेफ को बुलाइए।
ਉੱਦਾਂ
ਜਿਹੜਾ ਖਾਣਾ ਬਣਾਇਆ ਸੀ?
ਹਾਂ, ਜਿਹਨੇ ਖਾਣਾ ਬਣਾਇਆ ਹੈ।
ਠੀਕ ਹੈ।
ਦੱਸ ਦੇ ਉਹਨੂੰ, ਆ ਦੇਣਾ ਮਾੜਾ ਜਿਹਾ। ਰੁਕ ਜਾਓ ਤੁਸੀਂ ਵੀ, ਤੁਸੀਂ ਵੀ। ਤੇਰੀ ਸਮਾਈਲ ਕਿੰਨੀ ਤੁਸੀਂ ਆ ਲੈਂਦੇ, ਆਪਾਂ ਗੱਲ ਹੀ ਕਰਨੀ ਜਸਟ।
ਹੁਣ ਬੋਲੋ।
ਆਪਾਂ ਅੱਜ ਮਾਡਲ ਟਾਊਨ ਚ ਆਏ ਸੀਗੇ, ਇਹ ਰਵਿਦਾਸ ਚੌਂਕ ਜਿਹੜਾ ਰੋਡ ਜਾਂਦਾ ਮਾਡਲ ਟਾਊਨ ਮੈਨਬਰੋ ਤੋਂ ਅੱਗੇ ਆ ਕੇ ਰਸੋਈ ਰੈਸਟੋਰੈਂਟ ਹੈ ਨਾ, ਰਸੋਈ?
ਰਸੋਈ ਰੈਸਟੋਰੈਂਟ।
ਰਸੋਈ ਰੈਸਟੋਰੈਂਟ ਆ, ਅੰਕੁਰ ਹਸਪੀਟਲ ਨਾਲ ਹੀ ਹੈ ਨਾ, ਅੰਕੁਰ?
ਅੰਕੁਰ।
ਤੇ ਉਸ ਰੋਡ ਤੇ ਆਪਾਂ ਰਸੋਈ ਚ ਆਏ ਸੀ, ਇੱਥੇ ਰੈਸਟੋਰੈਂਟ ਖਾਣਾ ਖਾਧਾ ਆ। ਸੋ ਜਿਹੜੇ ਸ਼ੈਫ ਨੇ ਖਾਣਾ ਬਣਾਇਆ, ਉਹਦੀ ਤੁਹਾਨੂੰ ਦੱਸਦੇ ਗਲਤੀ ਕੀ ਆ, ਆਪਾਂ ਉਹਨੂੰ ਸੱਦਿਆ ਆ ਤੁਹਾਨੂੰ। ਤੁਸੀਂ ਬਣਾਇਆ ਸੀ ਭਾਜੀ?
ਹਾਂਜੀ, ਹਾਂਜੀ।
ਖਾਣਾ ਪਨੀਰ, ਦਾਲ ਤੁਹਾਡੇ ਹੱਥ ਦੀ ਬਣੀ ਸੀ। ਸੋ ਸਵਾਦ ਸੀ ਬਹੁਤ ਜ਼ਿਆਦਾ। ਸੋ ਤੁਹਾਨੂੰ ਤਾਂ ਹੀ ਬੁਲਾਇਆ। Thank you very much ਇੰਨਾ ਸਵਾਦ ਖਾਣਾ ਖਿਲਾਉਣ ਲਈ। ਤੇ ਤੁਹਾਡੀ ਕਿਉਂਕਿ ਵੇਟਰਸ ਨਾ ਤੁਹਾਨੂੰ ਸਰਵ ਕਰਦੇ ਆ ਸਾਰੇ, ਉਹਨਾਂ ਨੂੰ ਤੁਸੀਂ ਟਿਪ ਦੇ ਦਿੰਦੇ ਆ, ਪਰ ਜਿਹੜਾ ਬੰਦਾ ਖਾਣਾ ਬਣਾ ਕੇ ਭੇਜਦਾ ਤੁਹਾਨੂੰ ਇੰਨਾ ਸਵਾਦ, ਉਹ ਵਿਚਾਰਾ ਪਰਦੇ ਦੇ ਪਿੱਛੇ ਹੁੰਦਾ ਆ। ਸੋ ਬਹੁਤ ਵਧੀਆ ਲੱਗਾ, ਸਟਾਫ ਵੀ ਬਹੁਤ ਨਾਈਸ ਆ ਸਾਰਾ, ਖਾਣਾ ਵੀ ਬਹੁਤ ਵਧੀਆ ਸੀ। ਤੁਸੀਂ ਵੀ ਵਿਜ਼ਿਟ ਕਰਨਾ ਹੋਇਆ ਆਪਣੀ ਫੈਮਿਲੀ ਨਾਲ, ਡਿਨਰ, ਲੰਚ, ਬ੍ਰੇਕਫਾਸਟ, ਡਿਨਰ ਸਭ ਕੁਝ ਹੁੰਦਾ ਨਾ?
Lunch, dinner.
Lunch ਔਰ ਡਿਨਰ, ਲੰਚ ਔਰ ਡਿਨਰ ਅਵੇਲੇਬਲ ਹੁੰਦਾ ਜੀ। ਤੁਸੀਂ ਐਨੀ ਟਾਈਮ ਤੁਸੀਂ ਆ ਸਕਦੇ ਆ। ਤਾਂ ਬਹੁਤ ਨਾਈਸ ਸੀਗਾ। ਤੇ ਇਹ ਮੈਨੇਜਰ ਸਾਹਿਬ ਹੈ। ਮੈਨੇਜਰ ਸਾਹਿਬ, ਇੱਧਰ ਜਰਾ ਦੱਸੋ ਆਪਣੇ ਰੈਸਟੋਰੈਂਟ ਬਾਰੇ।
सर, मेंबर चौक के साथ ही रसोई डाइनिंग रेस्टोरेंट है अपना।
ਠੀਕ ਹੈ ਜੀ।
आप विजिट करो सर, बहुत अच्छा खाना है हमारा, एक बार ट्राई जरूर करो।
Thank you very much.